ਇਹ ਐਸੇ ਆਕੜੇ, ਐਸੇ ਹਨਕਾਰੇ ਵੇ ਬੰਦੇ।
ਅੱਗੇ ਵੀ ਤਿੰਨਾਂ ਵਾਰੀ ਕੁੱਟਿਆ ਨੇ, ਮਾਰਿਆ ਨੇ ਇਹਨਾਂ ਨੂੰ।
ਇਹਨਾਂ ਤੇ ਬਹੁਤ ਹਨਕਾਰ ਹੈਗਾ। ਜਿਹੜੇ ਗੁੰਡਾਗਰਦੀ ਕਰਦੇ ਨੇ, ਐਡੇ ਅੱਗੇ ਨੂੰ ਮਾਰਦੇ ਨੇ,
ਭਾਣਜਾ ਐਡਾ ਕੁ ਹੈ ਤੇ ਇੱਥੇ ਜਵਾਕ ਆਇਆ ਤੇ ਮਾਰਾ ਨੇ ਤੇ
ਵੇਖੋ ਯਾਰ,
ਪਿੱਛੇ ਬੈਠੇ
ਉਹਨਾਂ
ਗੁੰਡਾਗਰਦੀ ਇੰਨੀ ਵਧੀ
ਉੱਥੇ ਮਾਰਦੇ।
ਰੇਤੇ ਵਾਲੇ ਆ ਗਏ।
ਹੋਈ।
ਜਿਸ ਦਿਨ ਦਾ ਇੰਤਜ਼ਾਰ ਇਹ ਪਰਿਵਾਰ ਅਤੇ ਮੁੰਡਾ ਕਾਫੀ ਸਮੇਂ ਤੋਂ ਕਰ ਰਹੇ ਸਨ, ਜਦੋਂ ਉਹ ਦਿਨ ਆਇਆ ਤਾਂ ਉਸ ਤੋਂ ਪਹਿਲਾਂ ਹੀ ਜਵਾਨ ਪੁੱਤ ਮੁੱਕ ਗਿਆ। ਪਤਾ ਲੱਗਿਆ ਕਿ ਸਰਕਾਰੀ ਨੌਕਰੀ ਮੁੰਡੇ ਦੀ ਲੱਗ ਚੁੱਕੀ ਹੈ, ਪਰ ਇਹ ਫੋਨ ਆਉਣ ਤੋਂ ਪਹਿਲਾਂ ਹੀ ਜਵਾਨ ਮੁੰਡੇ ਦੀ ਜਾਨ ਲੈ ਲਈ ਜਾਂਦੀ ਹੈ। ਪੁਲਿਸ ਦੇ ਵੱਲੋਂ ਕਰੀਬ ਇੱਕ ਦਰਜਨ ਬੰਦਿਆਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਪਤਾ ਲੱਗਿਆ ਕਿ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਕੁਝ ਲੋਕਾਂ ਦੇ ਨਾਲ ਰਾਹ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਹਸਪਤਾਲ ਵਿਖੇ ਜੇਰੇ ਇਲਾਜ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਅਤੇ ਇਹ ਸਾਰੀਆਂ ਖੁਸ਼ੀਆਂ ਮਾਪਿਆਂ ਦੇ ਜਦੋਂ ਕੰਨੀ ਪੈਂਦੀਆਂ ਨੇ ਕਿ ਉਹਨਾਂ ਦੇ ਪੁੱਤ ਨੂੰ ਨੌਕਰੀ ਮਿਲੀ ਹੈ, ਨਾਲ ਹੀ ਦੁਖਦ ਖਬਰ ਸਾਹਮਣੇ ਆ ਜਾਂਦੀ ਹੈ। ਮੰਦਭਾਗਾ ਭਾਣਾ ਵਾਪਰ ਜਾਂਦਾ ਹੈ ਕਿ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਤੁਰ ਗਿਆ। ਇਹ ਸਾਰੀ ਖਬਰ ਸਾਹਮਣੇ ਆ ਰਹੀ ਸੀ ਫਾਜ਼ਿਲਕਾ ਦੇ ਅਬੋਹਰ ਤੋਂ, ਜਿੱਥੇ ਨੌਕਰੀ ਮਿਲਦੇ ਸਾਰ ਹੀ ਜਵਾਨ ਮੁੰਡੇ ਦੀ ਜਾਨ ਗਈ ਅਤੇ ਇਸ ਦੇ ਪਿੱਛੇ ਦਾ ਕਾਰਨ ਇਹੀ ਸੀ ਕਿ ਕੁਝ ਮੁੰਡਿਆਂ ਦੇ ਵੱਲੋਂ ਉਸ ਦੇ ਨਾਲ ਰੰਜਿਸ਼ ਦੇ ਤਹਿਤ ਕੁੱਟ-ਕਟਾਪਾ ਕੀਤਾ ਗਿਆ ਅਤੇ ਉਸ ਦੀ ਜਾਨ ਚਲੀ ਗਈ।
ਮਾਮਲਾ ਕੋਈ ਨਹੀਂ, ਮੇਰਾ ਪੁੱਤਰ ਦੁਕਾਨ ਤੇ ਲੱਗਿਆ ਏ, ਮੇਰਾ ਪੁੱਤਰ ਦੁਕਾਨ ਤੇ ਲੱਗਿਆ, ਉਹਨੂੰ ਪਹਿਲਾਂ ਵਾਟੋ ਕੀਤੀ ਹੈ ਤੇ ਉਹਨਾਂ ਨੇ ਦੁਕਾਨ ਤੇ ਮੁੰਡਾ ਨਾਲ ਇੱਕ ਹੋਰ ਲੱਗਿਆ ਸੀ, ਉਹਨੇ ਫੋਨ ਕੀਤਾ ਵੀ ਤੇਰੇ ਭਰਾ ਨੂੰ ਮਾਰ ਗਏ, ਵੱਢ ਗਏ ਸੀ, ਆਪਾਂ ਦਾਖਲ ਕਰਾਈਏ ਚੱਲ ਕੇ। ਹੁਣ ਮੇਰਾ ਪੁੱਤਰ ਤੇ ਮੁਖਤਾਰ ਸਿੰਘ ਐਸਆਈ ਦੀ ਕੁੜੀ ਦਾ ਵਿਆਹ ਸੀ, ਉੱਥੇ ਆਏ ਸੀ, ਉੱਥੋਂ ਵਿਚਾਰੇ ਭੱਜੇ ਅੱਗੋਂ ਨਾ ਫਿਰ ਉਹਨਾਂ ਨੇ ਲਿਆ ਕੇ ਮਾਰਤਾ ਰਸਤੇ ਦੇ ਵਿੱਚ, ਨੁੱਕ ਤੇ ਬੈਠੇ ਸੀ ਉੱਥੇ। ਉਹਨਾਂ ਨੂੰ ਪਤਾ ਸੀ ਵੀ ਇਹ ਤੇ ਪੈਲਸ ਦੇ ਵਿੱਚ ਆਏ ਹੋਏ ਮਾਰਨਗੇ, ਉਹਨਾਂ ਮਾਰਤਾ ਵੱਢਦਾ। 15-20 ਬੰਦੇ ਸੀ। ਉਹ ਜਿਹੜਾ ਚੇਅਰਮੈਨ ਜਿਹੜਾ ਬਣਿਆ ਸੀ ਸਗਾ ਮੇਰਾ, ਉਹਨੇ ਕਿਰਪਾਨ ਦੇ ਉੱਤੇ ਕਿਰਪਾਨਾਂ ਦੇ ਵਾਰ ਕੀਤੇ ਆ ਮੇਰੇ ਪੁੱਤਰ ਤੇ। ਹਾਏ ਮੇਰੇ ਪੁੱਤਰ ਤੇ ਜੈ।
ਕੋਈ ਨੌਕਰੀ ਮਿਲੀ ਸੀਗੀ ਉਹਨੂੰ ਜੀ ਕੋਈ?
ਇਹ ਮੇਰੇ ਮੁੰਡੇ ਕੁੜੀ ਵੀ ਪੰਜਾਬ ਪੁਲਿਸ ਦੇ ਵਿੱਚ। ਅੱਜ ਸਵੇਰੇ ਫੋਨ ਆ ਗਿਆ ਸੀ, ਕਹਿੰਦਾ ਆਹ ਫੋਨ ਮਾਸਟਰ ਦਾ ਚੰਡੀਗੜ੍ਹੋਂ ਫੋਨ ਆ ਗਿਆ ਵੀ ਪੁੱਤਰਾ ਅੱਜ ਆ ਜਾ ਤੇ ਸੀਟ ਪੱਕੀ ਹੋ ਗਈ ਹੈ, ਤੇਰੀ ਸੀਟ ਪੱਕੀ, ਆ ਜਾ।
ਕਿਸ ਚੀਜ਼ ਦੀ ਨੌਕਰੀ ਮਿਲਣੀ ਸੀਗੀ ਜੀ?
ਮਾਸਟਰੀ ਦੀ ਸੀ ਇੱਕ, ਇਹ ਟੈਟ ਕਲੀਅਰ ਕਰ ਗਿਆ ਸੀ ਮੇਰਾ ਪੁੱਤਰ, ਇੱਕ ਇਧਰੋਂ ਬੀਐਸਐਫ ਦੇ ਰੇਲਵੇ ਦੇ ਕਲੀਅਰ ਕਰ ਗਿਆ ਮੇਰਾ ਪੁੱਤਰ।
ਅੱਜ ਕਿੰਦਾ ਫੋਨ ਆਇਆ ਸੀਗਾ ਨੌਕਰੀ?
ਅੱਜ ਸਵੇਰੇ ਚੰਡੀਗੜ੍ਹੋਂ ਫੋਨ ਆਇਆ ਸੀ, ਅੱਜ ਚੰਡੀਗੜ੍ਹੋਂ ਫੋਨ ਆਇਆ ਸੀ, ਕਹਿੰਦੇ ਮੇਰਾ ਪੁੱਤਰ ਲੁੱਟਿਆ ਗਿਆ ਓਏ, ਮੇਰਾ ਪੁੱਤਰ ਲੁੱਟਿਆ ਗਿਆ, ਮੈਂ ਕੀ ਕਰ ਸਕਦਾ ਹੁਣ?
ਇੰਦਰ ਸਿੰਘ।
ਕੀ ਕੰਮ ਕਰਦਾ ਸੀਗਾ ਜੀ?
ਇਹ ਵੀਰੇ ਸਟੱਡੀ ਕਰਦਾ ਸੀਗਾ।
ਅੱਛਾ, ਕਿੰਨਾ ਉਮਰ ਕਿੰਨੀ ਸੀਗੀ ਜੀ?
22 ਸਾਲ।
ਅੱਛਾ, ਕਿਹੜੇ ਪਿੰਡ ਦਾ ਸੀਗਾ?
ਰੇਤੇ ਵਾਲੀ ਭੈਣੀ ਬ੍ਰਦਰ ਹੈ ਮੇਰਾ।
ਕੀ ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਵੀਰੇ ਕੋਈ ਨਹੀਂ ਸੀਗਾ, ਪਹਿਲਾਂ ਸਾਡੀ ਲੜਾਈ ਹੋਈ ਸੀਗੀ, ਉਹਦਾ ਰਾਜੀਨਾਮਾ ਹੋ ਗਿਆ ਸੀਗਾ, ਠੀਕ ਹੈ।
ਜੀ
ਤੇ ਅਸੀਂ ਤਾਂ ਆਪਦੇ ਕੰਮ ਕਾਰ ਲੱਗੇ ਹੋਏ ਸੀ, ਠੀਕ ਹੈ। ਇਹ ਮੁੰਡਾ ਦੂਸਰਾ ਲੱਗਿਆ ਦੁਕਾਨ ਤੇ ਸਰਬਜੀਤ ਸਿੰਘ, ਤੇ ਇਹ ਜਿਹੜੇ ਕਰਨ ਗੁਰਜੰਟ ਜਿਹੜੇ ਬਦਮਾਸ਼ ਬਣੇ ਨੇ ਫਾਜ਼ਿਲਕਾ ਦੇ, ਤੇ ਇਹ ਵਾਲੇ ਆਪਣੇ ਉੱਥੇ ਉਹਨੂੰ ਕੁੱਟਦੇ ਪਏ ਸੀਗੇ ਦੁਕਾਨ ਤੋਂ ਬਾਹਰ ਖਿੱਚ ਕੇ, ਮੋਜਮਲ ਫਾਟਕ ਮੋਟਰਸਾਈਕਲ ਜੜਾਉਂਦੇ ਸੀਗੇ।
ਜੀ। ਹੂੰ ਹੂੰ ਜੀ ਜੀ। ਹੂੰ
ਤੇ ਨਾਲ ਦੇ ਮੁੰਡੇ ਨੇ ਕਿਹਾ, ਫੋਨ ਕੀਤਾ ਸੀ ਇਹਨਾਂ ਨੂੰ, ਇਹ ਹੈਗੇ ਸੀ ਉੱਥੇ ਆਪਣੇ ਵਿਆਹ ਤੇ ਅਮਰ ਪੈਲਸ ਕੋਲੇ, ਤੇ ਇਸ ਤਰ੍ਹਾਂ ਵੀ ਤੁਹਾਡੇ ਬ੍ਰਦਰ ਨੂੰ ਕੁੱਟ ਗਏ।
ਹੂੰ ਜੀ
ਇਹ ਛਡਾ ਉਹ ਮਤਲਬ ਛੁੱਟ ਤਾਂ ਗਏ, ਛੱਡ ਕੇ ਭੱਜ ਗਏ। ਜਦੋਂ ਆਉਂਦੇ ਪਏ ਸੀ ਰਸਤੇ 'ਚ ਇਹਨਾਂ ਨੂੰ ਵਾਲ ਲਿਆ, ਹਸਪੀਟਲ ਲਈ ਦਾਖਲ ਕਰਾਉਣ ਲਈ ਆਉਂਦੇ ਪਏ ਸੀਗੇ।
ਜੀ।
ਇਹ ਜਤਿੰਦਰ ਸਿੰਘ ਨੂੰ ਤੇ ਆ ਸੁਨੀਲ ਸਿੰਘ ਨੂੰ ਬੜੀ ਸੱਟਾਂ ਉਹਨਾਂ ਨੇ ਮਾਰੀਆਂ ਨੇ ਤੇ ਇੱਥੋਂ ਫਿਰ ਫਰੀਦਕੋਟ ਰੈਫਰ ਕੀਤਾ, ਫਰੀਦਕੋਟ ਫਿਰ ਉਹਨਾਂ ਗੰਗਾਨਗਰ ਭੇਜਤਾ।
ਹੂੰ ਜੀ। ਇਹ ਕਦੋਂ ਦੀ ਵਾਰਦਾਤ ਕਦੋਂ ਦੀ ਹੈ ਜੀ?
ਇਹ 31 ਤਰੀਕ ਨੂੰ ਸ਼ਾਮ ਨੂੰ 5 ਵਜੇ ਦੀ ਆ।
ਤੇ ਮੌਤ ਕਦੋਂ ਹੋਈ ਹੈ ਜੀ?
ਮੌਤ ਅੱਜ ਸਵੇਰੇ 5 ਵਜੇ।
ਅੱਜ ਸਵੇਰੇ 5 ਵਜੇ।
ਤੇ ਵਜ੍ਹਾ ਰੰਜਿਸ਼ ਕੀ ਸੀਗਾ ਜੀ?
ਵਜ੍ਹਾ ਰੰਜਿਸ਼ ਪਹਿਲਾਂ ਦੱਸੀ ਜਾਣਾ ਵੀ ਪਹਿਲਾਂ ਰੌਲਾ ਚੱਲਦਾ ਸੀਗਾ, ਹੁਣ ਦਾ ਰਾਜੀਨਾਮਾ ਰਾਹ ਦਾ ਸੀਗਾ ਰੌਲਾ।
ਕਿਸ ਚੀਜ਼ ਦਾ? ਕਿਸ? ਅੱਛਾ,
ਹਾਂਜੀ।
ਰੰਜਿਸ਼ ਇਹ ਸੀ, ਰੰਜਿਸ਼ ਕੋਈ ਨਹੀਂ ਸੀ।
ਹਾਂ।
ਇੱਥੇ ਕੋਈ ਸੁਣਦਾ ਨਹੀਂ ਹੈਗਾ, ਗੁੰਡਾਗਰਦੀ ਵਧੀ ਖੜੀ ਏ। ਅੱਜ ਜੋਗੀ ਹੁੰਦਾ ਪੰਜਾਬ ਵਿੱਚ ਤੇ ਇਹਨਾਂ ਨੂੰ ਨਾਲੋਂ ਨਾਲ ਕਾਊਂਟਰ ਕਰ ਲੈਣੀ ਇਹਨਾਂ ਦਾ, ਗੁੰਡਿਆਂ ਦਾ। ਗੁੰਡੇ ਖਾ ਗਏ, ਗੁੰਡਾਗਰਦੀ ਜੱਲੀ ਖੜੀ ਏ ਸਾਡੇ ਦੇ ਵਿੱਚ।
ਗੁੰਡੇ, ਸਭ ਗੁੰਡੇ,
ਕੀ ਮਾਮਲਾ ਕੀ ਹੈ ਜੀ?
ਮਾਮਲਾ ਕੀ ਏ? ਮਾੜਾ ਮੋਟਾ ਕਰ ਦੁਕਾਨ ਦੇ ਅੰਦਰ ਕੁੱਟ ਕੇ ਮਾਰ ਕੇ, ਰਾਡਾ ਮਾਰ ਕੇ ਮਾਰ ਦਿੱਤੇ ਤਿੰਨਾਂ ਭਰਾਵਾਂ ਨੂੰ।
ਹੂੰ। ਤੇ ਇਹ ਕੌਣ,
ਇਹਨਾਂ ਦੇ ਉਹਨਾਂ ਦਾ ਵਿਆਹ ਹੈਗਾ।
ਕਿਹਦਾ ਵਿਆਹ ਸੀਗਾ ਜੀ?
ਉਹ ਮੇਰੇ ਮੁੰਡਾ ਹੈਗਾ ਸੀ ਆਪਣਾ ਪਰਮਜੀਤ ਦਾ ਵਿਆਹ ਨਾ ਰੱਖਿਆ ਸੀ।
ਹੂੰ
ਬਾਹਰ ਨਿੱਕਾ ਜਵਾਕ ਲੱਗਾ ਸੀ ਨੌਕਰੀ, ਇੱਕ ਤਾਂ ਝੋਨਾ ਵੀ ਡੁੱਬ ਗਿਆ, ਸਾਰਾ ਕੁਝ ਡੁੱਬ ਗਿਆ।
ਹੂੰ
ਉਹਨੇ ਵਿਚਾਰੇ ਨੌਕਰੀ ਤਾਂ ਕਰਨੀ ਸੀ ਕਿਸੇ ਦੀ।
ਹੂੰ। ਨਹੀਂ, ਹੁਣ ਮਾਰਿਆ ਕਿਉਂ ਹੈ ਜੀ?
ਬਾਹਰੇ ਗੁੰਡਾਗਰਦੀ ਹੈਗੀ ਏ।
ਕੌਣ ਬੰਦੇ ਕੌਣ ਨੇ ਜੀ?
ਬੰਦੇ ਇੱਥੇ ਪਿੰਡ ਦੇ ਵੀ ਹੈਗੇ ਨੇ, ਸ਼ਹਿਰ ਦੇ ਵੀ ਹੈਗੇ ਨੇ, ਗੁੰਡੇ ਹੈਗੇ ਨੇ।
ਰੰਜਿਸ਼ ਕੀ ਸੀਗੀ ਜੀ?
ਰੰਜੇ ਤੇ ਮਾੜਾ ਮੋਟਾ ਰਾਹ ਦਾ ਹੈਗਾ ਸੀ, ਰਾਹ ਬੰਦ ਕਰਦੇ ਇਹਨਾਂ ਵਿਚਾਰਿਆਂ ਦਾ, ਅੱਗ ਲੰਘਣ ਨਹੀਂ ਦਿੰਦੇ ਸੀ।
ਹੂੰ
ਤੇ ਇਹ ਵਿਚਾਰੇ ਸਿਆਣੇ ਸੀ, ਇਹ ਲੜਾਈ ਨੂੰ ਹੱਥ ਜੋੜਦੇ ਸੀ ਵੀ ਅਸੀਂ ਨਹੀਂ ਲੜਨਾ ਕਿਸੇ ਨਾਲ, ਸਾਡੇ ਮੁੰਡੇ ਪੜ੍ਹੇ ਲਿਖੇ ਹੈਗੇ ਨੇ, ਨਿੱਕੇ ਨਿੱਕੇ ਜਵਾਕ ਨੇ।
ਹੂੰ ਹੂੰ। ਇਹ ਕਿਹੜੇ ਪਿੰਡ ਦਾ ਮੁੰਡਾ ਹੈ ਜੀ ਇਹ?
ਇਹ ਪਿੰਡ ਹੈਗਾ ਰੇਤੇ ਦੀ ਭੈਣੀ ਦਾ।
ਕੀ ਨਾਂ ਕੀ ਹੈ ਜੀ ਮੁੰਡੇ ਦਾ?
ਨਾ ਮੁੰਡੇ ਦਾ ਕੀ ਹੈ ਭੈਣਾ,
ਅੱਛਾ, ਕਿੰਨੀ ਕੁ ਉਮਰ ਦਾ ਹੈ ਜੀ?
ਉਮਰ ਛੋਟੀ ਜਿਹੀ ਉਮਰ ਦਾ ਹੈ, 20-22 ਸਾਲ ਦਾ ਹੈ, ਮਸਾਂ 22 ਸਾਲ ਤੋਂ ਘੱਟ ਹੈਗਾ ਹੈ।
ਕੰਮ ਕੀ ਕਰਦਾ ਸੀਗਾ ਇਹ?
ਕੰਮ ਮੇਰੇ ਤੇ ਤਾਈ ਡੁੱਬ ਕੇ ਦਿਹਾੜੀ ਇੱਥੇ ਕਰਦਾ, ਨੌਕਰੀ ਲੱਗਿਆ ਸੀ।
ਹੂੰ ਹੂੰ
ਫਿਰ ਦੂਜੇ ਭਰਾ ਗਏ ਨੇ ਪਤਾ ਲੈਣ, ਉਹਨਾਂ ਨੂੰ ਰਾਹ 'ਚ ਵੜ ਕੇ ਉਹਨਾਂ ਨੂੰ ਸੱਟਾਂ ਲਾਈਆਂ ਨੇ ਇਹਨਾਂ ਨੇ।
ਹੂੰ। ਠੀਕ ਹੈ।
ਦਾਖਲ ਹੈਗੇ, ਨਿੱਕੇ ਨਿੱਕੇ ਹੈਗੇ ਨੇ।
ਕੀ ਮੰਗ ਕਰਦੇ ਹੋ ਜੀ?
ਹੈ ਬੰਕਰ ਇਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਤੁਰੰਤ ਦੀ ਤੁਰੰਤ।
ਕੀ ਮੰਗ ਕਰਦੇ ਹੋ?
ਅੱਜ ਪੁਲਿਸ ਇਹਨਾਂ ਨੂੰ ਕਾਬੂ ਕਰਨਾ ਚਾਹੀਦਾ, ਜੇ ਨਹੀਂ ਆਦੇ ਨਾ ਤੇ ਬੁੜੀਆਂ ਬੰਦੇ ਚੱਕ ਕੇ ਲਿਆਵਣ ਜਾਂ 2 ਘੰਟੇ ਦੇ ਵਿੱਚ ਵਿੱਚ।
ਤੁਹਾਡਾ ਕੀ ਲੱਗਦਾ ਸੀਗਾ?
ਆ ਮੇਰਾ ਕੁੜਮ ਦਾ ਮੁੰਡਾ ਸੀ।
ਸਾਰੇ ਕਾਫੀ ਦਿਨ ਤਾਂ ਚੱਲਦਾ ਨੇ ਬਿਨਾਂ ਵਜ੍ਹਾ ਤੋਂ।
ਹੂੰ
ਅੱਗੇ 3-4 ਵਜੇ ਇਹਨਾਂ ਮੁੰਡਿਆਂ ਕੁੱਟਿਆ ਨੇ, ਡੈਡੀ ਕੁੱਟਿਆ। ਇਹ ਗੁੰਡੇ ਲੈ ਜਾਂਦੇ ਨੇ ਪਿੰਡ ਦੇ ਵਿੱਚ।
ਹੂੰ
ਇਹਨਾਂ ਇੱਕ ਫਾਲਕਾ ਦਹਿਸ਼ਤ ਬਣਾਈ ਪੂਰੀ ਗੈਂਗ ਦੀ, ਜਿਹੜੇ ਕਿ 40 ਗੁੰਡਾ ਗਿਆ ਸੀ ਅੱਜ ਤੋਂ ਪਹਿਲਾਂ 2 ਮਹੀਨੇ।
ਹੂੰ। ਜੀ
ਸਾਡੇ ਡਿਪਟੀ ਸਾਹਿਬ ਦੀ ਨੌਲੇਜ 'ਚ ਹੈਗਾ, ਸਤਰ ਫਾਲਕਾ ਵੀ ਨੌਲੇਜ 'ਚ ਹੈਗਾ। ਰਾਮ ਸਿੰਘ ਨੂੰ ਫਾਇਰ ਮਜਬੂਰ ਹਵਾਈ ਕਰਨਾ ਪਿਆ, ਨਹੀਂ ਤਾਂ ਉਹਨਾਂ ਦਾ ਪਰਿਵਾਰ ਸਾਰਾ ਉਹਦਾ ਖਤਮ ਕਰ ਦੇਣਾ ਸੀ।
ਜੀ।
ਉਸ ਦੀ ਵਜ੍ਹਾ ਨਾਲ ਇਹ ਰੰਜਿਸ਼ ਰੱਖਦੇ ਆਏ ਨੇ। ਮੁੰਡਾ ਕੰਮ ਲੱਗਿਆ ਇੱਥੇ ਤੇ ਉਹਨੂੰ ਬਾਹਰ ਖਿੱਚਿਆ ਨੇ, ਖਿੱਚ ਤੇ ਉਹਨੂੰ ਕਿੱਲਾ ਇੱਕ 40 ਕਰਮ ਉਹਨੂੰ ਮੋਟਰਸਾਈਕਲ ਬਿਠਾ ਕੇ ਲੈ ਗਏ, ਲੈ ਚੱਲੇ ਸੀਗੇ।
ਹੂੰ ਜੀ।
ਪਿੱਛੇ ਇੱਕ ਮੁੰਡਾ ਉਹਦੇ ਨਾਲ ਹੋਰ ਸੀਗਾ, ਉਹਨੇ ਬਾਂਹ ਖਿੱਚਿਆ, ਐਂ ਸਿਰ ਮਾਰਦਾ ਥੱਲੇ ਡਿੱਗਿਆ।
ਹੂੰ
ਰਸਤਾ ਵੀ ਖਰਾਬ ਆ ਸੀ, ਡਿੱਗਿਆ। ਉੱਥੇ ਇਹਨਾਂ ਕੁੱਟਮਾਰ ਕੀਤੀ, ਪੂਰੀ ਤਸੱਲੀ ਨਾਲ ਕੀਤੀ ਮਾਰ ਕੁੱਟ ਕੇ।
ਜੀ।
ਜਿਹੜੇ ਦੋ ਮੁੰਡੇ ਸੀ, ਸਾਡੀ ਭਾਣਜੀ ਏ, ਉਹਨਾਂ ਦੀ ਬਰਾਤ ਆਈ ਹੋਈ ਸੀ ਪੰਜੇ ਕਿਆਂ ਤੋਂ, ਉਹ ਇੱਥੇ ਸ਼ਾਦੀ ਤੇ ਆਏ ਹੋਏ ਸੀਗੇ।
ਹੂੰ ਹੂੰ
ਉਹਨਾਂ ਨੇ ਇਨ ਗੁਲਾਬੇ ਵਾਲੇ ਮੁੰਡਿਆਂ ਨੇ ਫੋਨ ਕੀਤਾ ਵੀ ਤੁਹਾਡੇ ਮੁੰਡੇ ਰਾਹ ਸੁੱਟਣ ਲੱਗ ਗਏ ਨੇ ਕਾਫੀ, ਆਓ ਆਪਾਂ ਦਾਖਲ ਕਰਾਈ। ਉਹ ਸਿਰਫ 10 ਕਿ 15 ਮਿੰਟਾਂ ਬਾਅਦ ਆਏ ਨੇ ਉਹ ਮੁੰਡੇ ਜਿਹੜੇ ਚਾਰ ਦੋ ਆਏ ਨੇ, ਇਹਨਾਂ ਬਹੁਤ ਕੁੱਟਮਾਰ ਕੀਤੀ। ਅਗਰ ਜੇ ਯਕੀਨ ਹੋਵੇ ਤਾਂ ਠੀਕ ਹੈ, ਜੇ ਨਹੀਂ ਤੇ ਕਟਾਰੀ ਘਰਾਂ ਦੇ ਕੋਲ ਜਾ ਕੇ ਇਹ ਪੁੱਛ ਪੜਤਾਲ ਕੀਤੀ ਜਾਵੇ। 15-16 ਮੁੰਡੇ ਸੀ ਜਿਨ੍ਹਾਂ ਕਿ ਬੁਰੀ ਤਰ੍ਹਾਂ ਕੁੱਟ ਕੇ ਮਾਰ ਕੇ ਸੱਟ ਚੱਲੇ ਸੀ। ਚਾਰ ਲੇਡੀ ਜਨਾਨੀਆਂ ਨੇ ਜਿਨ੍ਹਾਂ ਹੱਥ ਪਾਉ ਕਰਕੇ ਉਹਨਾਂ ਛੁਡਾਇਆ ਤੇ ਉਹਨਾਂ ਦੀ ਜਾਨ ਬਖਸ਼ੀ ਦੋਵਾਂ ਦੀ, ਔਰ ਤੀਜਾ ਅੱਜ ਤੁਹਾਡੇ ਸਾਹਮਣੇ ਹੀ ਹੈ।
ਇਹ ਤਿੰਨੋਂ ਭਰਾ ਹੀ ਸੀਗੇ ਜੀ?
ਤਿੰਨੋਂ ਭਾਈ ਸੀ, ਗੋਰਖੂ ਬੰਦਾ ਹੀ ਸੀਗਾ।
ਅੱਛਾ, ਮਤਲਬ ਕਿ ਇੱਕ ਦੀ ਹੁਣ ਮੌਤ ਹੋ ਗਈ ਹੈ ਜੀ, ਦੋ ਫੱਟੜ ਨੇ ਜੀ।
ਹਾਂਜੀ ਹਾਂਜੀ, ਦੋ ਫੱਟੜ ਨੇ ਜੀ।
ਅੱਛਾ, ਇਹਦਾ ਕੀ ਨਾਂ ਹੈ ਜਿਹਦੀ ਮੌਤ ਹੋਈ ਹੈ ਜੀ?
ਜਤਿੰਦਰ ਸਿੰਘ।
ਉਮਰ ਕਿੰਨੀ ਸੀਗੀ ਜੀ?
ਉਮਰ ਹੋਣੀ 25, 24, 25, 21 ਸਾਲ ਸਰ।
ਹਾਂ, ਅੱਛਾ, ਕੰਮ ਕੀ ਕਰਦਾ ਸੀਗਾ ਜੀ?
ਕੰਮ ਇਹਦਾ ਜੀ ਜੋਬ ਕੀਤੀ ਇਹਨੇ ਮਾਸਟਰੀ ਦੀ।
ਅੱਛਾ ਜੀ।
ਜਿਹੜਾ ਕਿ ਅੱਜ ਮੁੱਕਣ ਤੋਂ ਬਾਅਦ ਪ੍ਰਿੰਸੀਪਲ ਦਾ ਫੋਨ ਆ ਗਿਆ ਵੀ ਜਤਿੰਦਰ ਆਦੀ ਆਦੇ ਸੀਟ ਤੇ ਤੂੰ ਵਿਰਾਜਮਾਨ ਹੋ ਤੇ ਤੀ ਸੀਟ ਸੰਭਾਲ। ਉਸ ਤੋਂ ਬਾਅਦ ਮਾਸਟਰ ਪਤਾ ਲੱਗ ਗਿਆ।
ਕਿੱਥੋਂ ਦੀ ਪੋਸਟ ਨਿਕਲੀ ਜੀ?
ਇਹ ਸੀ ਇੱਥੇ ਅਨੂਪਗੜ੍ਹ ਸੁਰਤਗੜ੍ਹ ਦੀ ਹੈਗੀ ਸੀ, ਨਿਕਲੀ ਸੀ ਪੋਸਟ। ਜਿਹੜੇ ਮਾਸਟਰ ਟੈਲੀਫੋਨ ਕੀਤਾ ਸੀ, ਆਇਆ ਤਾਂ ਸੀਟ ਕਾਕਾ ਸੰਭਾਲ, ਅੱਗੋਂ ਇਹਦੀ ਮੌਤ ਹੋ ਚੁੱਕੀ ਸੀ।
ਕਿੰਨੇ ਦਿਨ ਇਲਾਜ ਚੱਲਿਆ ਜੀ ਇਹਦਾ?
ਇਹਨੇ ਵੇਖ ਲਈ ਅੱਜ 31 ਤੋਂ ਅੱਜ 8-9 ਹੋ ਗਈ, ਗਿਣ ਲਓ ਕਿੰਨੇ ਦਿਨ ਹੋ ਗਏ ਸਰ।
ਕੀ ਮਾਰਿਆ ਕੀ ਇਹਨੇ, ਹਮਲਾ ਕੀ ਕੀਤਾ ਕੀ?
ਹਮਲਾ ਸਰ ਤੁਸੀਂ ਤਾਂ ਸੁਣ ਕੇ ਹੈਰਾਨ ਹੋ ਜਾਓਗੇ। ਕਈਆਂ ਦੇ ਹੱਥ ਬਾਲ ਓਵੇਸ ਬਾਲ ਸੱਦੇ ਨੇ, ਕਈਆਂ ਦੇ ਹੱਥ ਰਾੜ, ਕਈਆਂ ਤੇ ਕਿਰਪਾਨਾਂ, ਕਈਆਂ ਤੇ ਕਾਪੇ। ਦੋ ਕੋਲ ਪਿਸਟਲ ਸੀਗੇ ਜਿਹੜਾ ਮੁੰਡਿਆਂ ਨੂੰ ਨੱਪ ਕੇ ਤੇ ਉੱਤੇ ਸੀਨੇ ਰੱਖ ਕੇ ਤੇ ਉਹਨੂੰ ਹੱਲਣ ਨਹੀਂ ਕੋਈ ਦਿੱਤਾ। ਚਾਰ ਪੰਜ ਬੰਦੇ ਚੜੇ ਨੇ, ਪੈਰ ਫੜੀ ਰੱਖੇ ਨੇ, ਉਹਦੀ ਛਾਤੀ ਨੱਪੀ ਰੱਖੀ ਨੇ, ਪਿਸਤੌਲ ਤੇ ਕੰਨੀ ਤੇ ਰੱਖ ਇੱਥੇ ਪਤਾਲੂਆਂ ਤੇ ਸੱਟਾਂ ਮਾਰਦੇ ਨੇ। ਬਹੁਤ ਬੁਰੀ ਹਾਲਾਤ ਨਾਲ ਮਾਰਿਆ ਸਾਡੇ ਨਾਲ, 12-13 ਬੰਦੇ ਨੇ।
ਉਹਨਾਂ ਦੇ ਵੀ ਫੱਟੜ ਹੋਏ ਸੀਗੇ ਕਹਿੰਦੇ, ਕੋਈ ਕ੍ਰੋਸ ਪਰਚਾ ਦਰਜ ਹੋਇਆ ਸੀਗਾ?
ਬਿਲਕੁਲ ਜੀ, ਨਹੀਂ ਜੀ, ਉਹ ਪਰਚਾ ਜਾਲੀ ਸੱਟਾਂ ਮਾਰ ਕੇ ਆਏ ਨੇ ਜੀ, ਕੋਈ ਪਰਚਾ ਦਰਜ ਨਹੀਂ, ਕੋਈ ਨਾ ਕੁਛ ਨਹੀਂ।
ਠੀਕ ਹੈ।
ਲੜਨਾ ਬੰਦਾ ਨਹੀਂ ਜਿਸ ਬੰਦਾ।
ਇਹ ਕਿਹੜੇ ਪਿੰਡ ਦਾ ਸੀਗਾ ਮੁੰਡਾ ਜੀ?
ਇਹ ਰੇਤੇ ਵਾਲੇ ਪਿੰਡ ਹੈ ਜੀ।
ਠੀਕ ਹੈ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਸਰਦਾਰ ਬਚਨ ਸਿੰਘ ਜੀ।
ਕੀ ਮੰਗ ਕਰਦੇ ਹੋ ਜੀ?
ਅੱਜ ਤੇ ਮੰਗ ਸਰਕਾਰ ਤੋਂ ਇਹ ਕਰਨੇ ਔਰ ਸਿਵਲ ਜੱਜ ਤੋਂ ਵੀ ਅਸੀਂ ਇਹ ਤੇ ਮੰਗ ਕਰਨੇ ਵੀ ਇਹ ਜਿਹੜੇ ਫਾਜ਼ਿਲਕਾ ਦੇ ਵਿੱਚ ਅੱਗ ਗੱਤੀ ਹੋਈ ਸਰ, ਜਿਹੜੇ ਕੁੱਤੇ ਅਨਸਰ ਨੇ ਜਿਨ੍ਹਾਂ ਹਰ ਜਗ੍ਹਾ ਤੇ ਲੜਾਈ ਕਰਦੇ ਨੇ, ਹਰ ਮੋੜ ਤੇ ਇਹਨਾਂ ਦੀ ਲੜਾਈ ਹੈ। ਅੱਜ ਨਹੀਂ, ਕਈ ਨਾਲ ਲੜਾਈਆਂ ਹੋਈਆਂ ਨੇ, ਪਹਿਲਾਂ ਵੀ ਲੜਾਈਆਂ। ਇਹਨਾਂ ਨੂੰ ਮੌਤ ਦੀ ਸਜ਼ਾ ਚਾਹੀਦੀ ਹੈ। ਇਸ ਤੇ ਮੰਗ ਕਰਨਾ ਸਰਕਾਰ ਤੋਂ, ਜੇ ਛੱਡੇ ਜਾਣ ਤੇ ਫਿਰ ਅਸੀਂ ਤਿਆਰ ਹੈਗੇ।
ਠੀਕ।
ਹਾਂਜੀ, ਛੁਡਾਉਣ ਗਏ, ਮਤਲਬ ਨਹੀਂ ਛੁਡਾਉਣ ਨਹੀਂ ਗਏ ਸੀ, ਅਸੀਂ ਐਡਮਿਟ ਕਰਾਉਣ ਆਉਂਦੇ ਸੀ ਸਾਡੇ ਬ੍ਰਦਰ ਨੂੰ।
ਅੱਛਾ ਜੀ।
ਹਾਂਜੀ, ਇਹ ਰਸਤੇ 'ਚ ਫਿਰ ਉਹਨਾਂ ਨੇ ਵਲ ਲਿਆ ਸੀ।
ਤੁਹਾਨੂੰ ਜੀ?
ਹਾਂਜੀ।
ਤੁਸੀਂ ਕੌਣ ਕੌਣ ਸੀਗੇ ਜੀ?
ਅਸੀਂ ਦੋਨੋਂ ਬ੍ਰਦਰ ਸੀ, ਜਤਿੰਦਰ ਤੇ ਮੈਂ।
ਅੱਛਾ, ਤੇ ਕਿੰਨੇ ਬੰਦਿਆਂ ਨੇ ਫਿਰ ਤੁਹਾਨੂੰ ਸੱਟਾਂ ਮਾਰੀਆਂ ਜੀ?
ਹਾਂਜੀ। 16 ਬੰਦੇ ਹੈਗੇ ਸੀ।
ਅੱਛਾ, ਤੁਹਾਡੇ ਤੇ ਵੀ ਹਮਲਾ ਉਹਨਾਂ ਨੇ ਕੀਤਾ?
ਹਾਂਜੀ। ਹਾਂਜੀ।
ਤੇ ਰੰਜਿਸ਼ ਕੀ ਬਣੀ, ਕੀ ਕਾਰਨ ਕੀ ਬਣੀ?
ਰੰਜਿਸ਼ ਕੋਈ ਨਹੀਂ, ਦੱਸੇ ਸੀ ਪਹਿਲਾਂ ਜਿਵੇਂ।
ਹੂੰ।
ਹਾਂ, ਤੇ ਮੁੰਡਿਆਂ ਦਾ ਨਾਮ ਹੈਗੇ ਆ, ਕੋਈ ਸ਼ਿਵਾ ਇੱਕ ਮੁੰਡਾ ਹੈਗਾ, ਇੱਕ ਬੋਬੀ ਮੁੰਡਾ ਹੈਗਾ, ਇੱਕ ਅਨਮੋਲ ਹੈਗਾ, ਇੱਕ ਸੁਖਦੇਵ ਸਿੰਘ ਹੈਗਾ ਬੱਕੂ ਸ਼ਾਹ ਦਾ।
ਹਾਂਜੀ। ਹੂੰ। ਹੂੰ।
ਉਹਦੀ ਚਾਹ ਤੇ ਸਾਰਾ ਕੰਮ ਹੁੰਦਾ ਹੈ।
ਇਹ ਕੀ ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ ਸੀਗਾ ਤੁਹਾਡੇ ਤੇ, ਕਿਸ ਤੇ?
ਲੜਾਈ ਦੇ ਵਿੱਚ ਹੀ ਸੀਗੇ।
ਕਾਪੇ ਰਾੜਾ ਨਾਲ।
ਅੱਛਾ, ਤੇ ਇਹ ਜਿਹਦੀ ਮੌਤ ਹੋਈ ਉਹਦੇ ਉੱਤੇ ਕਿਹਦੇ ਨਾਲ ਵਾਰ ਸੀਗਾ ਜੀ?
ਹਾਂਜੀ।
ਜਿਹਦੇ ਮੌਤ ਹੋਈ ਹੈ ਉਹਦੇ ਉੱਤੇ ਕਿਸ ਚੀਜ਼ ਦੇ ਵਾਰ?
ਹਾਂਜੀ, ਕਾਪੇ ਦਾ ਵਾਰ ਸੀ।
ਅੱਛਾ।
ਹਾਂਜੀ, ਤੇ ਉਹ ਜਿਹੜੇ ਪਿੰਡ ਵਾਲੇ ਹੈਗੇ ਸੀ, ਸੁਨੀਲ ਸਿੰਘ ਹੈਗਾ ਸੀ,
ਪਿਸਤੌਲ ਕਾਪੇ ਦੇ ਮਾਰ।
ਹਾਂ।
ਕੁਲਵੰਤ ਸਿੰਘ ਹੈਗਾ ਸੀ, ਰੋਹਿਤ ਸਿੰਘ, ਔਰ ਮਨਜੀਤ ਸਿੰਘ, ਬਲਜੀਤ ਸਿੰਘ, ਇਹ ਰਾਜਵਿੰਦਰ
ਹੂੰ।
ਕਰਨੈਲ, ਕੁਲਵੰਤ,
ਸਿੰਘ ਹੈਗਾ ਸੀ, ਕਰਨੈਲ ਸਿੰਘ ਹੈਗਾ ਸੀ, ਪਿੰਡ ਦੇ ਸੀ ਇਹ ਸਾਰੇ, ਰੇਤੇ ਵਾਲੀ ਭੈਣੀ ਦੇ ਹੈਗੇ ਸੀ।
ਕੁਲਵੰਤ,
ਅੱਛਾ ਜੀ।
ਜਰਨੈਲ ਸਿੰਘ ਹੈਗਾ ਸੀ, ਹਾਂਜੀ, ਸਵਰਨ ਸਿੰਘ।
ਨਹੀਂ, ਸ਼ਹਿਰ ਮਤਲਬ ਕਿ ਸ਼ਹਿਰ ਵਿੱਚ ਹੀ ਹਮਲਾ ਹੋਇਆ?
ਹਾਂਜੀ, ਸ਼ਹਿਰ 'ਚ ਹੀ ਹੋਇਆ।
ਰੋਲਾ ਤੁਹਾਡਾ ਪਿੰਡ ਪਿਆ ਸੀਗਾ?
ਹਾਂਜੀ, ਹੁਣ ਨਹੀਂ ਪਿਆ ਸੀ, ਪਹਿਲਾਂ ਕੁਛ 2 ਮਹੀਨੇ ਪਹਿਲਾਂ ਕੁਛ ਹੈਗਾ ਸੀ।
ਅੱਛਾ। ਹੂੰ। ਅੱਛਾ ਅੱਛਾ ਅੱਛਾ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਇਨਸਾਫ ਦੀ ਮੰਗ ਕਰਦੇ ਆ, ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਇਹਨਾਂ ਫਾਂਸੀ ਸਜ਼ਾ ਦਿੱਤੀ ਜਾਵੇ ਇਹਨਾਂ ਲੋਕਾਂ ਨੂੰ, ਤਾਂ ਠੰਡ ਪਏਗੀ ਫਾਜ਼ਿਲਕਾ 'ਚ।
ਠੀਕ।
2 ਤਰੀਕ ਨੂੰ ਥਾਣੇ ਇੱਥੋਂ ਸਾਡੇ ਥਾਣੇ ਸਿਟੀ ਫਾਜ਼ਿਲਕਾ ਦੇ ਸਿਵਲ ਹਸਪਤਾਲ ਤੋਂ ਇਤਲਾਹ ਮੌਸੂਲ ਹੋਈ ਸੀ, ਕੋਈ ਬੰਦੇ ਲੜਾਈ ਕਰਕੇ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਹੋਏ। ਉੱਥੇ ਸਾਡੇ ਆਈਓ ਨੇ ਸਿਵਲ ਹਸਪਤਾਲ ਪੁੱਜ ਕੇ ਸਰਬਜੀਤ ਸਿੰਘ ਦਾ ਬਿਆਨ ਲਿਖ ਕੇ ਤੇ ਕ੍ਰੋਸ ਦੋਨਾਂ ਤਰ੍ਹਾਂ ਦੇ ਦਾਖਲ ਹੋਏ। ਇੱਕ ਪਾਸੇ ਤਿੰਨ ਬੰਦੇ ਦਾਖਲ ਹੋਏ, ਇੱਕ ਪਾਸੇ ਦੋ ਬੰਦੇ ਦਾਖਲ ਹੋਏ ਸੀ। ਉਹਨਾਂ ਦਾ ਬਿਆਨਾਂ ਦਾ ਆਧਾਰ ਤੇ FIR number 11 ਥਾਣਾ ਸਿਟੀ ਫਾਜ਼ਿਲਕਾ ਵਿੱਚ 323, 324, 148, 149 ਵਿੱਚ ਦਰਜ ਕੀਤੀ ਸੀ।
ਜੀ।
ਉਹਨਾਂ ਚੋਂ ਜਿਹੜੇ ਇੱਕ ਪਾਰਟੀ ਦੇ ਤਿੰਨ ਬੰਦੇ ਦਾਖਲ ਸੀ, ਉਹਨਾਂ ਚੋਂ ਇੱਕ ਬੰਦੇ ਦੀ ਅੱਜ ਸਵੇਰੇ ਜਿਹੜਾ ਗੰਗਾਨਗਰ ਇੱਥੋਂ ਇਲਾਜ ਵਾਸਤੇ ਰੈਫਰ ਕਰਤਾ ਸੀ, ਉਹਦੀ ਡੈਥ ਹੋ ਗਈ ਉਹਨਾਂ ਸੱਟਾਂ ਕਰਕੇ।
ਜੀ।
ਉਹ 'ਚ ਸਾਡੇ ਵੱਲੋਂ ਥਾਣੇ ਸਿਟੀ ਫਾਜ਼ਿਲਕਾ ਵਿੱਚ ਉਸੇ ਮੁਕੱਦਮੇ 'ਚ 302 ਦਾ ਵਾਧਾ ਕੀਤਾ ਗਿਆ, ਵਾਧਾ ਕਰਕੇ ਤੇ ਉਹਦਾ ਪੋਸਟਮਾਰਟਮ ਕਰਾਇਆ ਜਾਏ।
ਇਹ ਝਗੜੇ ਦਾ ਕਾਰਨ ਕੀ ਸੀਗਾ ਜੀ?
ਝਗੜੇ ਸੀ ਇਹਨਾਂ ਦੋਨਾਂ ਤਰ੍ਹਾਂ ਆਪੇ 'ਚ ਰਿਸ਼ਤੇਦਾਰ, ਕੋਈ ਜ਼ਮੀਨ ਦੇ ਕੋਈ ਰਸਤੇ ਰੁਸਤੇ ਦੇ ਨਾਲ ਆਪੇ 'ਚ ਝਗੜਾ ਪੁਰਾਣਾ ਚੱਲਦਾ ਕਾਫੀ।
ਜੀ। ਦੂਜੀ ਧਿਰ ਹਜੇ ਦਾਖਲ ਹੈ ਜੀ ਜਿਹੜੀ ਦੋਨੋਂ?
ਇਹ ਦੂਜੀ ਧਿਰ ਜਿਹੜੀ ਦਾਖਲ ਸੀ, ਉਹ ਵੀ ਛੁੱਟੀ ਲੈ ਗਈ ਇੱਥੋਂ।
ਅੱਛਾ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰੇ ਮਾਮਲੇ ਨੂੰ ਜੀ?
ਪੂਰੇ ਮਾਮਲੇ ਦੋਨੇ ਧਿਰਾਂ ਆਪਣੇ ਰਾਹ ਦੇ ਕਰਕੇ ਲੜੀਆਂ। ਸਾਡੇ ਵੱਲੋਂ ਦੋਨਾਂ ਧਿਰਾਂ ਦਾ ਬਿਆਨ ਲੈ ਕੇ ਆਲਰੇਡੀ ਪਹਿਲੋਂ ਮੁਕੱਦਮਾ ਦਰਜ ਕੀਤਾ ਗਿਆ। ਅੱਜ ਜਿਹੜਾ ਇਲਾਜ ਦੇ ਅਧੀਨ ਇੱਕ ਬੰਦਾ ਲਾਸ਼ ਸੀ, ਸੱਟਾਂ ਕਰਕੇ ਦਾਖਲ ਸੀ, ਉਹਦੀ ਡੈਥ ਹੋ ਗਈ। ਉਹਦੇ ਦੌਰਾਨ ਅਸੀਂ 302 ਦਾ ਵਾਧਾ ਕੀਤਾ ਗਿਆ ਤੇ ਸਾਡੇ ਵੱਲੋਂ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾ ਰਹੀ ਹੈ ਤੇ ਆਲਰੇਡੀ ਅਸੀਂ ਛੇਤੀ ਦੋਸ਼ੀ ਗ੍ਰਿਫਤਾਰ ਕਰ ਲਾਂਗੇ ਇਹਦੇ ਮੁਕੱਦਮੇ 'ਚ।
ਕਿੰਨੀ ਥਾਂ ਦਾ ਰੋਲਾ ਸੀਗਾ ਜੀ?
ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਰਸਤਾ, ਦੋ ਕਰਮ ਦਾ ਜ਼ਮੀਨ ਨੂੰ ਕੋਈ ਰਸਤਾ ਜਾਂਦਾ, ਉਹ ਕਹਿੰਦੇ ਰਸਤਾ ਜਾਂਦਾ, ਇੱਕ ਪਾਰਟੀ ਕਹਿੰਦੇ ਰਸਤਾ ਨਹੀਂ ਜਾਂਦਾ ਹੈਗਾ।
ਹੂੰ। ਇਹ ਇਹਨਾਂ ਦੇ ਕਿੰਨੇ ਬੰਦੇ ਦਾਖਲ ਹੋਏ ਸੀਗੇ ਜੀ ਹਸਪਤਾਲ ਦੇ ਅੰਦਰ?
ਜਿਸ ਪਾਰਟੀ ਦਾ ਬੰਦਾ ਮਰਿਆ, ਉਹਨਾਂ ਦੇ ਤਿੰਨ ਬੰਦੇ ਦਾਖਲ ਹੋਏ ਸੀ, ਦੂਸਰੀ ਪਾਰਟੀ ਦੇ ਦੋ ਬੰਦੇ ਦਾਖਲ ਹੋਏ ਸੀ।
ਇਹਦੇ ਨੌਜਵਾਨ ਦਾ ਨਾਂ ਕੀ ਹੈ ਜੀ, ਕਿੰਨੀ ਕੁ ਉਮਰ ਦਾ ਸੀਗਾ ਜੀ?
ਇਹ ਜਤਿੰਦਰ ਸਿੰਘ ਹੈਗਾ, ਕਰੀਬ ਹੈਗਾ 25-26 ਸਾਲ ਦੀ ਉਮਰ ਦਾ ਹੈਗਾ।
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਇਹ ਲੜੇ ਥਾਣੇ ਸਿਟੀ ਫਾਜ਼ਿਲਕਾ ਦੇ ਏਰੀਏ 'ਚ ਰਹਿਣ ਵਾਲੇ, ਵੈਸੇ ਬੇਸਿਕਲੀ ਰੇਤੇ ਵਾਲੀ ਪਿੰਡ ਪੈਂਦਾ ਥਾਣੇ ਸਦਰ ਫਾਜ਼ਿਲਕਾ 'ਚ।
ਮਤਲਬ ਕਿ ਰਾਹ 'ਚ ਹਮਲਾ ਹੋਇਆ ਜੀ?
ਨਹੀਂ, ਇੱਥੇ ਸਿਟੀ ਫਾਜ਼ਿਲਕਾ ਦੇ ਏਰੀਏ 'ਚ ਲੜੇ ਆ ਦੋਨੇ ਤਰ੍ਹਾਂ।
ਅੱਛਾ ਜੀ। ਇਹ ਕਾਰਨ ਉਹੀ ਸੀਗਾ? ਕਾਰਨ ਉਹੀ ਸੀਗਾ ਜੀ?
ਕਾਰਨ ਪੁਰਾਣਾ ਇਹਨਾਂ ਦਾ ਆਪ 'ਚ ਰਸਤੇ ਨੂੰ ਲੈ ਕੇ, ਆਪ 'ਚ ਰਿਸ਼ਤੇਦਾਰ ਹੈਗੇ ਪੁਰਾਣੇ ਤੇ ਬਾਕੀ ਇਹਨਾਂ ਦਾ ਰਸਤੇ ਨੂੰ ਲੈ ਕੇ ਇਹ ਕਾਰਨ ਇਹਨਾਂ ਦਾ।
ਹੁਣ ਦੀ ਤਫਤੀਸ਼ ਵਿੱਚ ਕੀ ਸਾਹਮਣੇ ਆਇਆ ਜੀ ਹੁਣ ਤੱਕ ਦੀ?
ਸਾਡੇ ਵੱਲੋਂ ਇਹ ਮਤਲਬ ਵੀ ਜਿਹੜਾ ਬਣਦੀ ਕਾਰਵਾਈ ਪੁਲਿਸ ਵੱਲੋਂ ਆਲਰੇਡੀ ਪਹਿਲਾਂ ਵੀ ਕੀਤੀ ਗਈ ਹੈ ਤੇ ਹੁਣ ਵੀ ਜਿਹੜੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਠੀਕ।